ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਹੜੇ ਅਮਰੀਕਾ 'ਚ ਸਟੋਰਾਂ 'ਤੇ ਕੰਮ ਕਰਦੇ ਆ ਜਾਂ ਕਿਸੇ ਹੋਰ ਜਗ੍ਹਾ 'ਤੇ ਵੀ ਕੰਮ ਕਰਦੇ ਆ, ਰੈਸਟੋਰੈਂਟ ਵਗੈਰਾ 'ਤੇ ਕਿਤੇ ਵੀ ਕੰਮ ਕਰਦੇ ਆ, ਵੀ ਬਾਈ ਅੱਜ ਦੇ ਟਾਈਮ ਕਿਸੇ ਨੂੰ ਕੋਈ ਚੰਗੀ ਮਾੜੀ ਨਾ ਕਿਹਾ ਕਰੋ। ਜੇ ਕੋਈ ਸਟੋਰਾਂ 'ਤੇ ਚੋਰੀ ਵੀ ਕਰਨ ਆਉਂਦਾ ਤਾਂ ਉਹਨਾਂ ਨਾਲ ਲੜਾਈ ਕਰਨ ਦੀ ਲੋੜ ਨਹੀਂ ਹੈਗੀ। ਵੀਹ ਪੰਜਾਹ ਡਾਲਰ ਦਾ ਸਮਾਨ ਹੁੰਦਾ ਗਾ। ਆਹ ਹੁਣ ਥੋੜ੍ਹੇ ਦਿਨਾਂ 'ਚ ਆਪਣੇ ਦੋ ਭਾਰਤੀਆਂ ਨੇ ਇੱਥੇ ਕਤਲ ਕਰਤਾ। ਸਿਰਫ ਗੱਲ ਕੁਛ ਵੀ ਨਹੀਂ ਸੀ, ਇੱਕ ਨੇ ਵਿਚਾਰੇ ਨੇ ਕਿਹਾ ਸੀਗਾ ਵੀ ਭਾਈ ਤੂੰ ਇੱਥੇ ਬਾਥਰੂਮ ਨਾ ਕਰ, ਸਟੋਰ 'ਤੇ ਕੰਮ ਕਰਦਾ ਸੀਗਾ ਮੁੰਡਾ, ਉਹਦਾ ਗੋਲੀ ਮਾਰ ਕੇ ਕਤਲ ਕਰਤਾ, ਹਰਿਆਣੇ ਦਾ ਮੁੰਡਾ ਸੀਗਾ। ਅਤੇ ਇੱਕ ਦੋ ਕੁ ਦਿਨ ਪਹਿਲਾਂ ਹੁਣ ਆਪਣੇ ਇੱਕ ਹੋਰ ਸੀਗਾ ਮੋਟਲ 'ਚ, ਉਹਨੇ ਆਪਣੇ EMPLOYEE ਨੂੰ ਇਹ ਕਿਹਾ ਵੀ ਭਾਈ ਆਹ ਮਸ਼ੀਨ ਚੱਲਦੀ ਨਹੀਂ ਹੈਗੀ, ਇਹ 'ਚ ਕੱਪੜੇ ਨਾ ਪਾ। ਇੰਨੀ ਕੁ ਗੱਲ ਤੋਂ ਹਰਖ ਕੇ ਬੰਦੇ ਨੇ ਆਪਣੇ ਭਾਰਤੀ ਬੰਦੇ ਦਾ ਗਲ ਵੱਢਤਾ, ਧੜ ਤੋਂ ਅਲੱਗ ਕਰਤਾ ਗਲ। ਲੋਕਾਂ ਦੀ ਸਹਿਣਸ਼ੀਲਤਾ ਹੈ ਹੀ ਨਹੀਂ, ਹੇਟ ਕ੍ਰਾਈਮ ਬਹੁਤ ਜ਼ਿਆਦਾ ਹੋਈ ਜਾਂਦੇ ਹੈਗੇ। ਜਦੋਂ ਵੀ ਆਪਣੇ ਭੈਣ ਭਰਾ, ਮੇਰੀਆਂ ਭੈਣਾਂ ਵੀ ਬੱਸਾਂ ਵਗੈਰਾ 'ਚ ਜਾਂਦੀਆਂ ਨੇ, ਸਫ਼ਰ ਕਰਦੀਆਂ ਨੇ ਜੋਬਾਂ ਤੋਂ ਹਟ ਕੇ, ਤਾਂ ਭਾਈ ਆਪਣੇ ਫੋਨ ਵਗੈਰਾ ਪਰਸ 'ਚ ਜੇਬਾਂ 'ਚ ਪਾ ਲਓ। ਭਰਾਵਾਂ ਨੂੰ ਵੀ ਬੇਨਤੀ ਆ, ਕੋਈ ਏਅਰਪੋਰਟ ਵਗੈਰਾ ਨਾ ਲਾਓ, ਆਲੇ ਦੁਆਲੇ ਧਿਆਨ ਰੱਖੋ ਵੀ ਕੀ ਚੱਲ ਰਿਹਾ ਤੁਹਾਡੇ। ਕਿਸੇ ਦਿਮਾਗ ਦਾ ਕੁਛ ਨਹੀਂ ਪਤਾ ਵੀ ਕੀ ਹੋਈ ਜਾਂਦਾ ਇੱਥੇ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।